ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ। ਕੁਛ ਆਪਾਂ ਧਾਰਾਂ ਕੱਢ ਲਈਆਂ, ਰਹਿ ਗਈਆਂ ਤਿੰਨ, ਬਾਕੀ ਫੁੱਲ ਡਰਮੀਆਂ। ਹੁਣ ਤਿੰਨ ਗਾਵਾਂ ਰਹਿ ਗਈਆਂ। ਤੇ ਠੋਲ ਸੋ ਸਾਡਾ ਅੱਜ ਆਇਆ ਲੇਟ, ਠੰਡ ਮਨਾਉਣ ਡਿਆ ਪਿਆ ਹੁਣੇ। ਠੋਲਾ ਬੁੱਢਾ ਹੋ ਗਿਆ ਹੋਣਾ ਓਏ, ਠੰਡ ਮਨਾਉਣ ਡਿਆ ਪਿਆ ਹੁਣ। ਇਹਦਾ ਇੱਥੇ ਨਾ ਇੱਥੇ ਮੰਜਾ ਡਾਈਏ, ਇੱਥੋਂ ਹੀ ਠਾ ਲਿਆ ਸਵੇਰੇ ਹੈ ਠੋਲਿਆ ਕਿ ਨਹੀਂ? ਇੱਥੇ ਵਧੀਆ ਲਾਗੋਂ ਠਾ ਲਿਆ, ਦੁਪਹਿਰੇ ਪਾਣੀ ਮਾਰ ਲਿਆ ਸਰੀਰ ਤੇ ਉੱਥੇ ਮੋਟਰ ਤੇ ਹੀ। ਹੂੰ ਵੇਖ ਲਈ ਚ ਗਾਂ ਦਾ ਨਹੀਂ ਪਿਆ ਮੈਂ
ਕਿਤੇ
ਗਾਂ ਦਾ ਉਹ ਪਰਲੀ ਨੂੰ ਪਾਤਾ। ਠੀਕ। ਤੇ ਉਹ ਠੋਲੇ ਵੰਗਾ ਖੋਲਦੀ ਵੀਰ ਗਾਂ ਦਾ। ਵਾਹ, ਹੁਣ ਤੇਰੀਆਂ ਰਹਿ ਗਈਆਂ ਜਵਾਨਾਂ।
ਥੱਲੇ ਆਉਣਾ ਨਾਲ
ਠੋਲੇ ਨੂੰ ਲਾਲਾ ਨਾਲ ਤੇ ਆਪਾਂ ਚੱਲੇ ਹੁਣ।
ਥੋੜਾ ਆ ਗਿਆ।
ਹੁਣ ਅੱਜ ਦੁਬਾਰਾ ਫੇਰ ਧੋਣ ਡਿਆ ਕਿ ਵੀਰ ਨੇ ਖੜਿਆ ਸੀ ਤੇ ਤਸੱਲੀ ਨਹੀਂ ਕੀਤੀ। ਫਿਰ ਜਿੰਨਾ ਚਿਰ ਆਪਦੀ ਤਸੱਲੀ ਨਾ ਹੋਵੇ ਫਿਰ ਉਹਨਾਂ ਚਿਰ ਆਨੰਦ ਨਹੀਂ ਆਉਂਦਾ। ਹੁਣ ਦੁਬਾਰਾ ਧੋ ਕੇ ਰੀਝ ਨਾਲ ਫੇਰ ਲਾਵਾਂਗੇ ਅੰਦਰ।
ਲੈਂਬਰ ਦਾ ਵੀ ਅੱਜ ਮੁਸ਼ਕਲ ਹੀ ਆ।
ਓਏ ਹਾਵੇ ਨਿਰੀ ਮਿੱਟੀ ਲੱਗੀ ਥੱਲੇ, ਧੋ ਰੀਝ ਨਾਲ।
ਲੈਂਬਰ ਦਾ ਕੰਮ ਵੀ ਮੁਸ਼ਕਲ ਹੀ ਅੱਜ ਜ਼ਿਆਦਾ।
ਕਿਉਂ?
ਇਹ ਕਹਿੰਦੇ ਵੋਟਾਂ ਆਈਆਂ ਆਖਣ ਜਾਣੀਆਂ।
ਚਲੋ ਜਿੰਨੇ ਆਪਾਂ ਹੈਗੇ ਆ, ਵਿਪਨ ਹੈਗਾ, ਤੂੰ ਹੈਗਾ, ਸੋਨੂ ਵਿਹਲਾ ਵਾ, ਸੋਨੂ ਆ ਗਿਆ ਇੱਕ ਮੋਟਰ ਤੇ।
ਉਹ ਦੂਜਾ ਸੋਨੂੰ ਵੇਲਾ ਇੱਕ ਮੋਟਰ ਹੀ ਮਾਣੇ ਵਾਲੀ ਦਾ ਔਖਾ ਹੋ ਜਾਣਾ ਨਾ ਲੈਂਬਰ ਵਾਲੀ ਤੇ ਚੱਲ ਉਹਨੂੰ ਛੱਡ ਦਾਂਗੇ।
ਮੋ ਉਹ ਅੱਜ ਫਿਰ ਨਾ ਚਲਾਵਾਂਗੇ ਆਪਣੀਆਂ ਦੂਜੀਆਂ ਮਾਸਟਰ ਵਾਲੀਆਂ, ਇਹ ਭਰ ਲਓ ਤੁਸੀਂ।
ਹਾਂ।
ਮਾਣੇ ਵਾਲੀ ਮਨੀਸ਼ਾ ਕੂੰ ਭਰ ਗਈ ਆ ਤੇ। ਵੀਰ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਸਤਨਾਮ। ਮੈਨੂੰ ਛੱਡ ਲੈਣ ਦੇ ਤਾੜਾ ਵੀ ਥੱਲੇ ਨੂੰ।
ਹਾਂ, ਇਹ ਸਾਡਾ ਲਾਲੀ ਵੀਰ ਆਪਣਾ ਬੋਰ ਜਿਹੜਾ ਹੈ ਨਾ, ਇਹਨੇ ਖੇਤਾਂ ਦੇ ਵਿੱਚ ਸਾਰੇ ਵੀਰ ਨੇ ਕੀਤੇ ਆ। ਤੇ ਅੱਜ ਬੋਰ ਸਾਡਾ ਥੋੜਾ ਚਾਲੂ ਨਹੀਂ ਹੋਣ ਡਿਆ, ਤੇ ਹੁਣ ਆਪ ਵੇਲਾ ਖੁਦ ਕਿੰਨੀ ਠੰਡ ਦੇ ਵਿੱਚ ਆਇਆ। ਤੇ ਹੁਣ ਅਸੀਂ ਚਾਲੂ ਕਰਕੇ ਨਾਲੇ ਤੁਹਾਨੂੰ ਦਿਖਾਵਾਂਗੇ ਵੀ ਜੇ ਹੜ੍ਹਾਂ ਦੇ ਵਿੱਚ ਬੋਰ ਇਸ ਤਰ੍ਹਾਂ ਖਲੋਤੇ ਹੋਣ ਤੇ ਕਿੱਦਾਂ ਚਾਲੂ ਕਰਨੇ, ਜਨਰੇਟਰ ਨਾਲ ਚਾਲੂ ਕਰਨੇ ਆ। ਚੱਲ ਪੁੱਤ ਓਏ, ਜਨਰੇਟਰ ਦੀ ਮੱਠੀ ਰੇਸ ਤੇ ਭਾਈ ਆਪਦੇ ਹਿਸਾਬ ਨਾਲ ਚਾਲੂ ਕਰਨਗੇ, ਨਾਲੇ ਤੁਹਾਨੂੰ ਦੱਸਣਗੇ, ਕਿਉਂਕਿ ਬੋਰ ਸਾਫ਼ ਕਰਨੇ ਬਹੁਤ ਜ਼ਰੂਰੀ ਆ। ਇਸ ਵਾਰ ਬੜਾ ਪਿੰਡਾਂ ਦੇ ਵਿੱਚ ਬੋਰਾਂ ਦਾ ਨੁਕਸਾਨ ਹੋਇਆ ਵਾ।
ਏਦਾਂ ਕਰ।
ਉਦਾਂ ਹੀ ਕਰਦਾ ਫੇ।
ਹੈਂ, ਕੀ ਆਂਦਾ? ਇਹਦਾ ਵੀ ਰਿਸ਼ਤਾ ਕਰਾ ਦੇ ਯੂਪੀ 'ਚ।
ਜੁੱਬੀ ਕਰਾ ਦੂੰਗਾ, ਗਾਰੰਟੀ ਆ। ਕਿਹੜਾ ਲਖੀਮਪੁਰ ਕਿੱਥੋਂ ਦਾ?
ਕਰਾਉਣਾ ਏ?
ਨਹੀਂ, ਰਾਮਪੁਰ। ਰਾਮਪੁਰੇ ਦਾ। ਹਾਂ। ਉਹ ਆਇਆ ਵੱਡਾ ਕਿਸਾਨ ਚੱਡਾ ਫਾਰਮ ਵਾਲਾ, ਉਹ ਹੀ ਰਾਮਪੁਰਾ। ਆਹੋ। ਇਹ
ਆਹ ਨੀ ਤੇਰੀ ਆਦਤ ਜਾਣੀ ਆ ਉਸਤਾਦ ਉਂਗਲਾਂ ਕੁੱਟਣ ਦੀ।
ਆ ਪੁੱਛੀ ਇਹਨੂੰ ਪੁੱਛੀ।
ਨਿੱਕੀਆਂ ਜਿਹੀਆਂ ਉਂਗਲਾਂ ਪੈ ਇਹ ਨਾ ਮੁੜ ਕੇ ਬਹਾਨਾ ਮਾਰਦੇ ਮੇਰਾ ਸਟੀਅਰਿੰਗ ਨਹੀਂ ਮੁੜਦਾ।
ਆਹ।
ਤਾਰਾਂ ਤੂਰਾਂ ਲਾ ਕੇ ਹੁਣ ਅਸੀਂ ਚਾਲੂ ਕਰਾਂਗੇ ਇਹਨੂੰ।
ਚੱਲ।
ਬਾਲਾ ਧੰਨਾ ਨਾ ਇਹਨੇ ਕਾਹਲੀ ਨਹੀਂ ਮਾਸਾ ਵੀ ਕਰਨੀ। ਥੋੜੀ ਜਿਹੀ ਤੇ ਕਾਹਲੀ ਤਰ੍ਹਾਂ ਬਾਦਸ਼ਾਹ ਚਾਹੀਦੀ ਆ।
ਨਹੀਂ।
ਕਿਉਂ?
ਚੱਲ ਚਲਾ ਇਹਨੂੰ।
ਇਹਨੂੰ ਚਲਾਈ ਹੁਣ।
ਇਹਨੂੰ ਵੀ ਚਲਾ, ਤੈਨੂੰ ਵੀ ਚਲਾ।
ਦੋਵੇਂ ਇਕੱਠੇ ਹੀ।
ਪਹਿਲੋਂ ਆ ਚਲਾ ਤੂੰ ਉਰਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਬਾਬਾ ਸੁੱਧ ਸਿੰਘ ਜੀ ਟੂਸੇ, ਸ੍ਰੀ ਹੇਮਕੁੰਟ ਸਾਹਿਬ ਦੇ ਰਸਤੇ ਵਿੱਚ ਲੰਗਰਾਂ ਵਾਲੇ ਦਾਸ ਇਸ ਟਾਈਮ ਪਿੰਡ ਆਹਲੀ ਕਲਾਂ, ਆਹਲੀ ਕਲਾਂ ਨੇੜੇ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਵਿਖੇ ਪਹੁੰਚੇ ਹਾਂ।
ਹਾਂਜੀ।
ਸਰਦਾਰ ਸਾਹਿਬ ਸਰਦਾਰ ਸੁਮਿੰਦਰ ਸਿੰਘ ਜੀ ਸਰਪੰਚ ਸਾਹਿਬ ਦੇ ਘਰੇ ਸਾਰੀਆਂ ਗੁਰਸਿੱਖ ਸੰਗਤਾਂ ਇਕੱਤਰ ਹੋਈਆਂ, ਜਿੱਥੇ ਆਉਣ ਵਾਲੀ ਅਠਾਰਾਂ ਤਰੀਕ ਨੂੰ ਸ਼ਹਿਰ ਬੰਬਈ ਸ਼ਹਿਰ ਮੁੰਬਈ ਭਾਈ ਸਰਜੀਤ ਸਿੰਘ ਔਰ ਉੱਥੋਂ ਦੀਆਂ ਸਿੱਖ ਸੰਗਤਾਂ, ਗੁਰਦੁਆਰਾ ਹੀਰਾ ਨਦਾਨੀ, ਗੁਰਦੁਆਰਾ ਸਿੰਘ ਸਭਾ ਹੀਰਾ ਨਦਾਨੀ ਦੀਆਂ ਸੰਗਤਾਂ, ਸ਼ਹਿਰ ਮੁੰਬਈ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਉਦਮ ਕਰਕੇ ਗਿਆਰਾਂ ਲੱਖ ਰੁਪਈਆ ਜੋ ਵੰਡਣ ਵਾਸਤੇ, ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ, ਜੋ ਹੜ੍ਹ ਪੀੜਤ ਇਸ ਇਲਾਕੇ ਵਿੱਚ ਮੈਂ ਉਦੋਂ ਵੀ ਮੌਕੇ ਤੇ ਆ ਕੇ ਰਾਸ਼ਨ ਵੰਡ ਕੇ ਗਿਆ ਘਰ ਘਰ ਦੇ ਵਿੱਚ, ਤੇ ਬਹੁਤ ਪਾਣੀ ਦੀ ਮਾਰ ਸੀ ਤੇ ਬਹੁਤ ਪਾਣੀ ਫਿਰ ਰਿਹਾ ਸੀ, ਜਿਹਦੇ ਵਿੱਚ ਛੇ ਸੌ ਬਾਹਠ ਏਕੜ ਫਸਲ ਜਿਹੜੀ ਉਹ ਮਾਰੀ ਜਾ ਚੁੱਕੀ ਹੈ। ਉਹਦੀ ਸਹਾਇਤਾ ਵਾਸਤੇ ਉਦਮ ਕੀਤਾ ਸ਼ਹਿਰ ਬੰਬਈ ਦੀਆਂ ਸੰਗਤਾਂ ਦਾਸ ਦੇ ਨਾਲ ਰਲ ਕੇ। ਸੋ ਇਸ ਟਾਈਮ ਅਸੀਂ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਵਾਲੀ ਅਠਾਰਾਂ ਤਰੀਕ ਨੂੰ ਜੋ ਸਰਪੰਚ ਸਾਹਿਬ ਜੀ ਦੇ ਘਰ, ਸਰਦਾਰ ਸੁਖਵਿੰਦਰ ਸਿੰਘ ਸਰਪੰਚ, ਸੁਖਵਿੰਦਰ ਸਿੰਘ ਸਰਪੰਚ ਸਾਹਿਬ ਦੇ ਘਰੇ ਜੋ ਆਉਣ ਵਾਲੀ ਅਠਾਰਾਂ ਤਰੀਕ ਨੂੰ ਜੋ ਹੜ੍ਹ ਪੀੜਤਾਂ ਦੀ ਰਾਸ਼ੀ ਹੈ ਉਹ ਵੰਡੀ ਜਾਵੇਗੀ ਮਾਇਆ ਦੇ ਰੂਪ ਵਿੱਚ। ਸੋ ਇਹ ਮੇਰੀ ਬੇਨਤੀ ਪ੍ਰਵਾਨ ਕਰਿਓ, ਹੜ੍ਹ ਪੀੜਤਾਂ ਲਈ ਜੋ ਮਾਇਆ ਦੀ ਰਾਸ਼ੀ ਹੈ ਉਹ ਸਰਪੰਚ ਸਾਹਿਬ ਦੇ ਘਰ ਵੰਡੀ ਜਾਵੇਗੀ। ਸਾਰੀਆਂ ਸਿੱਖ ਸੰਗਤਾਂ ਜਿਹੜੇ ਲੋੜਵੰਦ ਆ ਭਾਈ, ਆਹਲੀ ਕਲਾਂ ਆਹਲੀ ਖੁਰਦ ਦੀਆਂ ਸੰਗਤਾਂ, ਉਹ ਇਹਨਾਂ ਨਾਲ ਸੰਪਰਕ ਕਰ ਲੈਣ। ਜੋ ਇਹਨਾਂ ਨੇ ਕਰਨਾ ਉਹ ਹੋਣਾ। ਸੋ ਆਪੋ ਆਪਦੇ ਨਾਂ ਆਧਾਰ ਕਾਰਡ ਜ਼ਰੂਰ ਲਿਖਾ ਦਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਗੇ ਵੀ ਆਪਾਂ ਨੂੰ ਪਤਾ ਹੀ ਆ ਜੋ ਹੜ੍ਹ ਨੁਕਸਾਨ ਹੋਇਆ। ਚਲੋ ਬਾਬਾ ਜੀ ਨੂੰ ਥੋੜ੍ਹਾ ਜਿਹਾ ਭੁਲੇਖਾ ਲੱਗਾ ਵੀ ਛੇ ਸੌ ਬਾਹਠ ਕਿੱਲੇ ਸੀ ਜਿਹੜਾ ਸ਼੍ਰੋਮਣੀ ਕਮੇਟੀ ਨੇ ਆਪਾਂ ਨੂੰ ਬੀਜ ਦਿੱਤਾ ਸੀਗਾ, ਉਹਦੇ ਨੁਕਸਾਨ ਤੇ ਆਪਾਂ ਨੂੰ ਪਤਾ ਬਹੁਤ ਹਜ਼ਾਰਾਂ ਏਕੜ ਦਾ ਹੋਇਆ ਸੀ। ਉਹ ਛੇ ਸੌ ਬਾਹਠ ਕਿੱਲੇ ਸਿਰਫ ਆਹਲੀ ਕਲਾਂ ਮੰਡ ਵਾਲੇ ਬੰਨੇ ਜਿਹੜੇ ਸੀ ਨਾ, ਉਹਨਾਂ ਨੋਟ ਕੀਤੇ ਵੀ ਛੇ ਸੌ ਬਾਹਠ ਕਿੱਲਿਆਂ ਨੂੰ ਦਿਆਂਗੇ ਤੇ ਇਹ ਕਣਕ ਦਿੱਤੀ ਸੀ। ਵੈਸੇ ਨੁਕਸਾਨ ਸਾਰੇ ਇਲਾਕੇ ਦੇ ਵਿੱਚ ਹਜ਼ਾਰਾਂ ਏਕੜ ਦਾ ਹੋਇਆ ਤੇ ਦੋ ਢਾਈ ਤਿੰਨ ਹਜ਼ਾਰ ਦਾ ਤੇ ਆਪਣੇ ਇਲਾਕੇ ਦਾ ਹੋਇਆ ਸੀਗਾ। ਉਹਦੇ ਵਿੱਚ ਬਹੁਤ ਸੰਗਤ ਨੇ ਸੇਵਾ ਕੀਤੀ, ਕੋਈ ਕਿਸੇ ਕਿਸਮ ਦੀ ਕਸਰ, ਭੁੱਖ, ਕਮਜ਼ੋਰੀ ਸਿੱਖ ਸੰਗਤ ਨੇ ਛੱਡੀ ਨਹੀਂ। ਉਸ ਸੰਗਤ ਦਾ ਆਪਾਂ ਦੇਣ ਨਹੀਂ ਦੇ ਸਕਦੇ, ਇੱਕ ਇੱਕ ਕਦਮ ਉਹਨਾਂ ਦਾ ਆਪਣੇ ਸਿਰ ਮੱਥੇ ਤੇ। ਉਸੇ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਬਾਬਾ ਜੀ ਹੋਣੀ ਪਿਛਲੇ ਦਿਨ ਵੀ ਆਏ ਸੀ, ਆਪਾਂ ਬਲੌਗ 'ਚ ਬੋਲਿਆ ਵੀ ਸੀਗਾ। ਹਰ ਇੱਕ ਇਨਸਾਨ ਲੋੜਵੰਦ ਆਪਣੀ ਲੋੜ ਸਮਝ ਕੇ, ਹਾਜ਼ਰ ਨਾਜ਼ਰ ਰੱਬ ਨੂੰ ਸਮਝ ਕੇ ਜ਼ਰੂਰਤਮੰਦ ਬੰਦੇ ਜ਼ਰੂਰ ਆਉਣ, ਨਿਰਪੱਖ ਵੰਡਿਆ ਜਾਊਗਾ ਸਮਾਨ, ਕੋਈ ਪਾਰਟੀ ਨਹੀਂ, ਕੋਈ ਕਿਸੇ ਦਾ ਗਰੁੱਪ ਨਹੀਂ, ਕੋਈ ਕਿਸੇ ਕਿਸਮ ਦੀ ਲਿੰਕ ਨਹੀਂ ਹੋਊਗਾ। ਹਰ ਗਰੀਬ ਲੋੜਵੰਦ ਬੰਦੇ ਨੂੰ ਆਪਦੀ ਲੋੜ ਮੁਤਾਬਕ ਆਧਾਰ ਕਾਰਡ ਬਾਬਾ ਜੀ ਉਹਨਾਂ ਅੱਜ ਆਏ ਹੀ ਪਤਾ ਕਰਨ ਅਸੀਂ ਆ ਕੁਛ ਆਏ ਆ ਬਾਬਾ ਜੀ, ਕੁਛ ਹੋ ਸਕਦਾ ਨਾ ਉਹਨਾਂ ਦਿਨਾਂ ਤੱਕ ਆ ਜਾਣ। ਤੇ ਲਗਭਗ ਜਿਹੜੇ ਲੋੜਵੰਦ ਵੀਰ ਆ ਤੇ ਘਰ ਪ੍ਰਤੀ ਇੱਕ ਬੰਦਾ, ਜ਼ਿਆਦੇ ਨਾ ਕੁਛ ਕਰੀਏ ਕਿ ਜ਼ਿੰਮੇਵਾਰੀ ਮੁੜ ਕੇ ਬਾਬਾ ਜੀ ਨੂੰ ਮੁਸ਼ਕਲ ਆਵੇ, ਸਾਨੂੰ ਮੁਸ਼ਕਲ ਆਵੇ। ਘਰ ਪ੍ਰਤੀ ਇੱਕ ਇੱਕ ਬੰਦਾ ਆਪਾਂ ਨਾਂ ਲਿਖਾਈਏ, ਉਹ ਫਿਰ ਜਿੰਨੇ ਪੈਸੇ ਬਾਬਾ ਜੀ ਦੱਸਦੇ ਆ, ਜਿੰਨਾ ਆਪਾਂ ਪਰਿਵਾਰ ਬਣਾਵਾਂਗੇ ਓਨੇ ਫਿਰ ਡਿਵਾਈਡ ਹੋਣੇ ਆ। ਜੇ ਵੱਧ ਕਰ ਲਾਂਗੇ ਤੇ ਘੱਟ ਜਾਣੇ ਆ, ਜੇ ਨਾ ਘੱਟ ਹੋਣਗੇ ਤੇ ਕੋਸ਼ਿਸ਼ ਕਰਿਓ ਜਿਹੜੇ ਬੰਦਿਆਂ ਨੂੰ ਲੋੜ ਜ਼ਿਆਦਾ ਮਹਿਸੂਸ, ਕਿਉਂਕਿ ਆਪਾਂ ਸਾਰੇ ਬੰਦੇ ਜਿਵੇਂ ਜਿਵੇਂ ਆਪਣੇ ਘਰੇ ਘਰੇ ਪ੍ਰੋਗਰਾਮ ਹੈਗੇ ਆ, ਉਹ ਵੇਖ ਕੇ ਆਪਣਾ ਅੰਦਰ ਆਪ ਹੀ ਝਾਤ ਮਾਰ ਕੇ ਨਾਂ ਲਿਖਾਇਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਪਣਾ ਬੰਦਾ ਜਿਹੜਾ ਬੂਟਿਆਂ ਵਾਲਾ ਅੱਜ ਚੋਰੀ ਫੜੀ ਗਈ ਹੈ, ਸੁੱਤਾ ਅਰਮਾਨ। ਅੱਜ ਅਸੀਂ ਆਏ ਨਹੀਂ ਇੱਥੇ, ਹੁਣ ਆਏ ਆ ਤੇ ਵੇਖ ਲਾ। ਹੋ ਰਾਣਿਆ, ਓਏ ਹੋ ਰਾਣੀ, ਹੈਗਾ ਸਾਹ ਲੈਂਦਾ। ਓਏ ਹੂੰ ਆਪਣਾ ਇੱਕ ਬੋਰ ਤੇ ਹੋ ਗਿਆ ਚਾਲੂ, ਪਾਣੀ ਸਾਫ਼ ਹੋ ਗਿਆ ਵਾ, ਇੱਕ ਨਹੀਂ ਬਣੀ, ਹੁਣ ਇੱਕ ਨੂੰ ਹੋਰ ਜੁਗਾੜ ਲਾ ਕੇ ਵੇਹਨੇ ਆ। ਤੇ ਅੱਜ ਇੱਕ ਤੁਹਾਡੇ ਨਾਲ ਆਪਾਂ ਗੱਲ ਕਰਦੇ ਹੋਰ, ਆਪਣਾ ਵੀਰ ਵੱਡਾ ਵੀ ਆ ਨਾਲ। ਬਾਬਾ ਬਾਹਰਲੇ ਮੁਲਕ ਵਾਲਿਆਂ ਦੀਆਂ ਗੱਲ ਕਰਦੇ ਆ।
ਹਾਂਜੀ
ਫੁੱਫੜ ਤੇ ਭੂਆ ਆਪਣੀ ਬਾਹਰੋਂ ਆਏ, ਰਾਤ ਗੱਲਾਂ ਦੱਸਣ ਡਏ ਸੀ ਵੀ ਉਧਰਲੀ ਦੁਨੀਆ ਤੇ ਆਪਣੀ ਦੁਨੀਆ ਦਾ ਬਹੁਤ ਜ਼ਿਆਦਾ ਫਰਕ ਆ।
ਹਾਂਜੀ
ਕਹਿੰਦਾ ਵੀ ਹੁਣ ਤੁਸੀਂ ਹਿਸਾਬ ਲਾ ਲਓ, ਉਹਦੇ ਦੋ ਮੁੰਡੇ ਆ, ਇੱਕ ਮੁੰਡਾ ਬਾਹਰ, ਇੱਕ ਮੁੰਡਾ ਇੱਧਰ।
ਹਾਂਜੀ
ਭੂਆ ਆਂਦੀ ਮੈਨੂੰ ਇਹ ਟੈਨਸ਼ਨ ਲੱਗੀ ਰਹਿੰਦੀ, ਪਹਿਲਾਂ ਜਦੋਂ ਮੈਂ ਇੱਧਰੋਂ ਉੱਧਰ ਗਈ ਆ ਤੇ ਮੈਨੂੰ ਪਿਛਲਿਆਂ ਦਾ ਆਈ ਜਾਂਦਾ ਸੀ ਵੀ ਉਹਦੇ ਛੋਟੇ ਜਵਾਕ ਉਹ ਕੀ ਕਰਨਗੇ। ਤੇ ਹੁਣ ਉੱਥੇ ਜਿਹੜਾ ਕੈਨੇਡਾ ਦੇ ਵਿੱਚ ਮੁੰਡਾ ਨਾ ਆਪਣਾ ਗੁਰਤੇਜ ਸਿੰਘ ਵਿਰਕ, ਉਹਦੇ ਗੁੜੀਆ ਹੋਈ ਆ।
ਹਾਂਜੀ ਹਾਂਜੀ।
ਤੇ ਹੁਣ ਉਹ ਆਂਦੀ ਮੈਂ ਉਧਰੋਂ ਇੱਧਰ ਆਈ ਆ ਤੇ ਮੈਂ ਸੱਸੋ ਪੱਤੇ 'ਚ ਪਈ ਆ ਵੀ ਉਹ ਕੀ ਉੱਥੇ ਕਰਨਗੇ। ਤੇ ਮਾਵਾਂ ਨੂੰ ਆਪਾਂ ਇੱਕ ਵੱਖਰੇ ਵਕਤ ਦੇ ਵਿੱਚ ਪਾਤਾ।
ਇਹ ਮਾਂ ਚੀਜ਼ ਹੀ ਇੱਕ ਐਸੀ ਆ, ਮਾਂ ਇੱਕ ਸ਼ਬਦ ਹੀ ਐਸਾ ਵਾ, ਇੰਨੀ ਮੋਹਮਾ।
ਮੈਂ ਨਾ ਵੀ ਹਾਂ ਕਿੰਨੀ ਮੋਹਮਾ, ਤੇ ਇੱਕ ਵੱਖਰੇ ਵਕਤ ਦੇ ਵਿੱਚ ਪਾਤਾ ਵੀ ਉਹ ਇੰਡੀਆ ਰਵੇ ਆਪਦੇ ਪੁੱਤ ਕੋ ਕੇ ਬਾਹਰ ਰਵੇ।
ਹਾਂ,
ਬੜਾ ਰਾਤ ਉਹਦੀਆਂ ਗੱਲਾਂ ਸੁਣ ਕੇ ਨਾ ਬੜਾ ਮਨ ਨੂੰ ਮਹਿਸੂਸ ਹੋਣ ਡਿਆ ਏ।
ਮੈਂ ਤੇ ਗੱਲਾਂ ਇੱਕ ਗੱਲ, ਜਿਹੜਾ ਉਧਰਲਾ ਬੱਚਾ ਵਾ ਉਹ ਸਿਟੀਜ਼ਨਸ਼ਿਪ ਨਾ ਲਵੇ ਹਾਲੇ ਉਧਰ, ਕੋਈ ਪਤਾ ਨਹੀਂ।
ਨਹੀਂ, ਸਿਟੀਜ਼ਨ ਹੋ ਗਿਆ ਵਾ, ਘਰ ਵੀ ਆਪਦਾ ਲੈ ਲਿਆ ਵਾ, ਪਰ ਉਹ ਹੁਣ ਕੀ ਆ, ਬਿਪਤਾ ਬਣੀ ਆ।
ਅੱਛਾ ਚਲੋ ਠੀਕ, ਘਰ ਵੀ ਆਪਦਾ ਫਿਰ ਤਾਂ ਵਧੀਆ।
ਉਹਨੂੰ ਕੋਈ ਉਹਨੂੰ ਇੱਕ ਆਪਣਾ ਬਾਹਰਲਾ ਭੂਆ ਦਾ ਮੁੰਡਾ ਹੀ ਆਂਦਾ ਵੀ ਇੱਕ ਜਣਾ ਉੱਧਰ ਰਹਿ ਪੋ, ਇੱਕ ਜਣਾ ਉੱਧਰ ਰਹਿ ਪੋ, ਤੇ ਉਹਦੇ ਨਾਲ ਉਹਨਾਂ ਦੋਵਾਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਆ।
ਨਹੀਂ ਇੱਥੇ
ਰਾਤ ਅਸੀਂ ਗੱਲਾਂ ਕਰਦੇ ਰਹੇ, ਕਹਿੰਦੀ ਵੀ ਉਧਰਲੇ ਬੰਨੇ ਚਲੋ ਸਫਾਈ ਹੈਗੀ ਆ, ਸਭ ਕੁਝ ਹੈਗਾ, ਪਰ ਜਿਹੜੀ ਜ਼ਿੰਦਗੀ ਪੰਜਾਬ ਦੇ ਵਿੱਚ ਆ ਨਾ, ਉਹ ਜ਼ਿੰਦਗੀ ਉਧਰ ਨਹੀਂ ਹੈਗੀ। ਉਧਰ ਕਹਿੰਦੀ ਨਾ ਤੇ ਬੰਦਾ ਕੋਈ ਕਿਸੇ ਤੋਂ ਤੁਰ ਕੇ, ਆਪਾਂ ਹੁਣ ਤੁਰੇ ਜਾਂਦੇ ਆ, ਗਵਾਂਢ ਦੇ ਸੇ ਹੀ ਲੱਗਾ ਆਪਣਾ ਅਮਰੂਦ ਲੱਗਾ, ਆਪਾਂ ਲਾ ਲੈਂਦੇ ਆ, ਨਾ ਆਪਾਂ ਕੁਝ ਕਰ ਸਕਦੇ, ਕੈਮਰੇ ਲੱਗੇ ਆ, ਨਾ ਕੋਈ ਬੰਦਾ ਅਣਗਹਿਲੀ ਕਰ ਸਕਦਾ।
ਖੁੱਲ ਕੇ ਜੀ ਸਰ। ਹਾਂ, ਲਾ ਲਈ
ਇੱਧਰ ਆਪਾਂ ਜੋ ਮਰਜ਼ੀ, ਹੁਣ ਸਵੇਰ ਦੀ ਆਪਾਂ ਤਿੰਨ ਜਣੇ ਇੱਕ ਬੋਰ ਚਾਲੂ ਕਰਨਾ, ਨਾਲ ਅੱਗ ਬਾਲੀ ਆ, ਨਾਲੇ ਚਾਵਾਂ ਸ਼ਾਵਾਂ ਛਕਣ ਡਏ, ਨਾਲੇ ਆਨੰਦ ਲੈਣ ਡਏ ਹਨਾ।
ਨੰਦ ਲੈਂਦੇ ਨਾਲੇ
ਉਧਰ ਨਹੀਂ। ਤੇ ਇੱਕ ਨਾਲੇ ਸਭ ਤੋਂ ਵੱਡੀ ਗੱਲ ਆ ਵੀ ਜਿਸ ਤਰ੍ਹਾਂ ਮਾਂ ਪਿਓ ਨੂੰ ਵੱਖ ਕਰਨਾ ਬੜਾ ਔਖਾ, ਕਿਉਂਕਿ ਐਸ ਉਮਰੇ ਜਿਹੜੀ ਆ ਬੱਚਾ ਆਪਦੇ ਅੰਦਰ ਵੜ ਜਾਂਦਾ ਤੇ ਬਾਕੀ ਸਾਰੇ ਆਪਦੇ ਅੰਦਰ, ਮਾਂ ਪਿਓ ਹੀ ਆ ਜਿਹੜੇ ਇੱਕ ਦੂਜੇ ਨਾਲ ਆਪਦੀਆਂ ਆਪਸ 'ਚ ਜਿਹੜੀਆਂ ਦੁਨਿਆਵੀ ਗੱਲਾਂ ਕਰਦੇ ਆ।
ਆ
ਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਬੜਾ ਮਨ ਨੂੰ ਹੋਇਆ ਯਾਰ ਵੀ ਆਪਾਂ ਕਿਹੜੇ ਪੱਗ ਨੂੰ ਪੈ ਗਏ ਆ। ਆਪਣੇ ਕੋਲ ਸਭ ਕੁਝ ਹੁੰਦਾ, ਜਿਹਦਾ ਕੋਲ ਨਹੀਂ ਕੁਛ ਹੈਗਾ ਉਹ ਜਾਵੇ ਤੇ ਉਹ ਉਧਰ ਜਾ ਕੇ ਜਿੱਦਾਂ ਮਰਜ਼ੀ ਹਨਾ ਸਰਵਾਈਵ ਕਰੇ, ਉਹਦਾ ਹੈਗਾ।
ਜੋ ਮਰਜੀ ਆ ਜੀ। ਇੱਕ ਭੂਤ ਸਵਾਰ ਆ ਜਵਾਨੀ ਵਾਲੇ, ਸਾਰਿਆਂ ਦੇ ਭੂਤ ਸਵਾਰ ਆ ਬਾਹਰ ਜਾਣਾ।
ਹਾਂ
ਜੇ ਇੱਧਰ ਆਪਣੇ ਕਰਪਸ਼ਨ ਨਾ ਹੋਵੇ, ਕੋਈ ਧੋਖਾਧੜੀ ਨਾ ਹੋਵੇ, ਸਾਰਿਆਂ ਦੀ ਸੁਣੀ ਜਾਵੇ, ਤੇ ਇੱਕ ਇੱਕ ਦਿਨ ਐਸਾ ਹੋ ਜਾਣਾ ਵਾ ਉਧਰੋਂ ਇੱਧਰ ਨੂੰ ਆਉਣੇ ਸ਼ੁਰੂ ਹੋ ਜਾਣੇ ਆ।
ਹਾਂ, ਸਭ ਤੋਂ ਵੱਡਾ ਸਵਰਗ ਪੰਜਾਬ ਆ।
ਹਾਂ
ਇਸ ਕਰਕੇ ਮੇਰੇ ਵੀਰ ਵੱਧ ਤੋਂ ਵੱਧ, ਹੁਣ ਵੇਖੋ ਕਿੱਡੀ ਵਧੀਆ ਠੰਡ ਵਾ ਤੇ ਇੱਧਰ ਅੱਗਾਂ ਬਲਣ ਡਈਆਂ, ਮੂੰਗਫਲੀਆਂ ਛਕਣ ਡਏ ਆ, ਤੇ ਕਿੱਡਾ ਇਹ ਨਜ਼ਾਰਾ ਜਿਹੜਾ ਮੋਟਰਾਂ ਦੇ ਨਜ਼ਾਰੇ ਆ ਇਹ ਨਹੀਂ ਲੱਭਦੇ।
ਹਾਂਜੀ ਹਾਂ।
ਤੇ ਬੜਾ ਮਨ ਨੂੰ ਵੈਰਾਗ ਆਇਆ ਵੀ ਯਾਰ ਵੀ ਆਪਾਂ ਮਾਂ ਪਿਓ ਨੇ ਆਪਾਂ ਨੂੰ ਵੱਡਿਆਂ ਕੀਤਾ ਤੇ ਆਪਾਂ ਉਹਨਾਂ ਨੂੰ ਕਿਹੜੀ ਬਿਪਤਾ ਦੇ ਵਿੱਚ ਫਸਾਤਾ ਵਿਚਾਰਿਆਂ ਨੂੰ।
ਨਾ ਉਧਰ ਨਾ ਉਧਰ, ਬੜਾ ਔਖਾ ਮੈਨੂੰ ਬੜਾ ਰਾਤ ਮਹਿਸੂਸ ਹੋਇਆ।
ਨਾ ਓਏ ਹੋਏ।
ਬੜੇ ਵੀਰ ਆਪਣੇ ਬਾਹਰੋਂ ਵੇਂਹਦੇ ਵੀ ਆ, ਜਿਹਦੇ ਕੋਈ ਯਾਰ ਯਾਰ ਆਪਸ਼ਨ ਹੈਗੀ ਆ ਨਾ, ਜੇ ਉਹਦੇ ਕੋਲ ਇੱਧਰਲੇ ਬੰਨੇ ਆਪਣੇ ਕੋਲ ਜ਼ਮੀਨ ਜਾਇਦਾਦ ਹੈਗੀ ਆ ਤੇ ਉਧਰਲੇ ਬੰਨੇ ਪੰਗਾ ਨਾ ਲਵੋ, ਤੇ ਆਪਦੀ ਜਿੰਨੀ ਮਿਹਨਤ ਕਰਕੇ ਜਦੋਂ ਤੁਸੀਂ ਪੈਰਾਂ ਸਿਰ ਹੋ ਜਾਂਦੇ ਆ ਤੇ ਪੰਜਾਬ ਆਣ ਕੇ ਵਸੋ ਪ੍ਰੋਪਰ ਤੌਰ ਤੇ, ਬੱਚਿਆਂ ਨੂੰ ਦੂਰ ਨਾ ਕਰੋ ਮਾਂ ਪਿਓ ਦੇ, ਕਿਉਂਕਿ ਅੱਜ ਨਹੀਂ ਤੁਹਾਨੂੰ ਪਤਾ ਲੱਗਣਾ ਜਦੋਂ ਭਲਕੇ, ਹਾਂ ਜਦੋਂ ਭਲਕੇ ਤੁਸੀਂ ਆਪਦੇ ਮਾਂ ਪਿਓ ਦੀ ਥਾਂ ਤੇ ਤੁਸੀਂ ਪਹੁੰਚੇ ਨਾ ਤੇ ਫੇਰ ਤੁਹਾਨੂੰ ਪਤਾ ਲੱਗਣਾ ਵਾ ਵੀ ਇਹ ਕਿੱਡੀਆਂ ਵੱਡੀਆਂ ਚੀਜ਼ਾਂ ਹੁੰਦੀਆਂ।
ਬੱਚੇ ਭਾਵਾਂ ਦੂਰ ਰਹਿ ਜਾਣ, ਮਾਂ ਪਿਓ ਨੂੰ ਨਾ ਦੂਰ ਕਰੋ, ਮਾਪੇ ਨਹੀਂ ਉਹ ਲੱਭਦੇ। ਓਏ
ਹ- ਇੱਥੇ ਪੰਜਾਬ ਦੇ ਵਿੱਚ ਤੇ ਚਲੋ ਆਪਾਂ ਲਾਗੇ ਰਹਿੰਦੇ ਆ, ਬੜਾ ਵਧੀਆ ਲੱਗਾ ਤੇ ਮੈਨੂੰ ਰਾਤ ਉਹਨਾਂ ਦੀਆਂ ਗੱਲਾਂ ਸੁਣ ਕੇ ਬਹੁਤ ਵਧੀਆ ਵੀ ਲੱਗਾ ਤੇ ਮਹਿਸੂਸ ਵੀ ਹੋਇਆ ਵੀ ਯਾਰ ਆਪਾਂ ਇੱਕ ਪੈਸੇ ਦੀ ਖਾਤਰ ਕਿਹੜੀ ਦੌੜ ਨੂੰ ਭੱਜੇ ਫਿਰਦੇ, ਜਿਹੜਾ ਸਕੂਨ ਆ ਉਹ ਪੈਸੇ ਨਾਲ ਨਹੀਂ ਆ।
ਕਿਹੜੀ ਉਹ ਦੌੜ ਨੂੰ ਭੱਜੇ ਫਿਰਦੇ, ਕਿਹੜੀ ਦੌੜ ਨੂੰ ਭੱਜੇ ਫਿਰਦੇ ਆ।
ਚਲੋ ਪੈਸਾ ਆਪਦੀ ਥਾਂ ਅਹਿਮੀਅਤ ਰੱਖਦਾ, ਪਰ ਰਿਸ਼ਤੇਦਾਰੀਆਂ ਆਪਦੀ ਥਾਂ ਰਹਿਮਤ ਰੱਖਦੀਆਂ। ਤੇ ਬੜਾ ਵਧੀਆ ਲੱਗਾ, ਮੇਰਾ ਅੱਜ ਜੀ ਕੀਤਾ ਵੀਰਾਂ ਨਾਲ ਗੱਲ ਕਰੀਏ। ਜਿਹੜੇ ਵੀਰ ਬਾਹਰ ਵੇਂਹਦੇ ਆਪਣੇ ਬਲੌਗ, ਕਮੈਂਟ ਕਰਕੇ ਦੱਸਿਓ ਵੀ ਇਹ ਗੱਲਾਂ ਸਹੀ ਆ ਕਿ ਕਿੱਦਾਂ। ਜਿਨ੍ਹਾਂ ਦੀਆਂ ਤੇ ਚਲੋ ਫੈਮਲੀਆਂ ਸਾਰੀਆਂ ਸਾਰੀਆਂ ਉੱਧਰ ਆ, ਪਰ ਉਹ ਵੀ ਕਿਸੇ ਨਾ ਕਿਸੇ ਚੀਜ਼ ਨੂੰ ਮਿਸ ਕਰਦੇ ਆ ਜਦੋਂ ਵਿਆਹਾਂ ਸ਼ਾਦੀਆਂ ਤੇ ਆਉਂਦੇ ਆ, ਇਕੱਠੇ ਹੁੰਦੇ ਆ, ਉਹ ਉੱਧਰ ਚੀਜ਼ਾਂ ਨਹੀਂ ਲੱਭਦੀਆਂ। ਉਹ ਆਂਦੀ ਨੂੰਹ ਮੇਰੀ ਕਿਤੇ ਕੰਮ ਤੇ ਚਲ ਜਾਂਦੀ ਆ ਤੇ ਮੁੰਡਾ ਕਿਤੇ ਚਲ ਜਾਂਦਾ, ਤੇ ਉਹ ਕਿੱਡਾ ਔਖਾ ਹੋ ਜਾਂਦਾ ਕੰਮ ਸਿਸਟਮ।
ਹੂੰ
ਤੇ ਬਹੁਤ ਉਧਰ ਦੇ ਹਾਲਾਤ ਜਿਹੜੇ ਆ ਦੁਨੀਆ ਨੇ ਹੁਣ ਵੇਖ ਲਏ ਆ ਨਾ, ਜਿਹਦੇ ਕੋਲ ਮੌਕਾ ਹੈਗਾ ਉਹ ਪੰਜਾਬ ਆ ਜਾਓ।
ਮਿੱਤਰੋ, ਇਤਿਹਾਸ ਚ ਪੰਜਾਬ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਗਿਆ, ਇਹ ਸੋਨਾ ਹੀ ਆ ਪੰਜਾਬ, ਸੋਨਾ ਹੀ ਰਹਿਣਾ ਤੇ ਸੋਨਾ ਹੀ ਰਹੂਗਾ।
ਹਾਂ
ਇਹ ਫਿਰ ਦੁਬਾਰਾ ਸੱਚ ਹੋਣਾ ਜੀ, ਇਹ ਬਿਲਕੁਲ ਸਹੀ ਆ।
ਸਹੀ ਗੱਲ ਆ ਯਾਰ। ਤੇਰੇ ਕੰਮ ਉੱਠ ਠੰਡ ਹੈਗੀ, ਤੁਹਾਨੂੰ ਸਾਰੇ ਨੂੰ ਭੇਜ ਕੇ ਰੱਖਤਾ ਯਾਰ।
ਉਹ ਪਾਲਾ ਪਾਲਾ ਕਿਹੜਾ ਜੀ
ਏਦਾਂ ਬਸ ਮਾੜਾ ਜਿਹਾ ਨਾਪ ਲਾ ਵਾ, ਇੱਧਰ ਨਾ ਆਉਂਦੇ ਪਾਣੀ
ਹੋ ਜਾਂਦਾ, ਪਾਣੀ ਬੜਾ ਜਾਂਦਾ, ਜਾਣ ਦੇ, ਪਾ ਦੇ ਉੱਤੇ,
ਹੈ। ਇਹ ਹੁਣ ਕੰਮ ਕਰਨੇ ਉਹ ਮੋਟਰ ਦਾ ਪਾਣੀ ਜਿਹੜਾ ਵਾ ਵਿੱਚ ਵਰਾਉਣ ਡੇ ਜੇ ਸ਼ੇਖ ਸ਼ੇਖ ਸਾਹਿਬ ਹੋ ਜੇ ਬਾਈ ਦਾ ਮਾੜਾ ਜਿਹਾ ਇੱਕ ਬੰਨੇ ਪੈਰ ਨਾ ਨਾ ਪੈਰ ਥੱਲੇ ਦੇ ਲਾ ਟੋੜਾ।
ਓਏ ਉੱਤੇ ਪਾ ਦੇ, ਨੱਪ ਲਾ ਉੱਤੋਂ ਏਦਾਂ। ਓਏ ਉਹਨੇ ਬੋਰਾ ਨਹੀਂ, ਉਹ ਵਿਚਾਰੇ ਉਹ ਰੋਕ ਬੰਦ ਕਰ ਓਏ, ਆਪਾਂ ਬੋਰਾ ਚੱਜ ਨਾਲ ਬੰਨ੍ਹ ਦਈਏ, ਰੁਕ ਜਾ।
ਹਾਂ ਨਹੀਂ ਬਸ ਹੁਣ ਯਾਰ ਚੱਲਣ ਦੇ ਕੰਮ ਦੇ, ਕੋ ਨਾ ਕੋ ਜਾਂਦਾ ਹੀ ਆ।
ਓਏ ਏਦਾਂ ਓਏ ਬੋ ਨਹੀਂ ਥੋੜਾ ਜਾਂਦਾ ਹੈ,
ਥੋੜਾ ਜਿਹਾ ਪਾਣੀ ਨਿਕਲੂਗਾ।
ਇੰਨਾ ਨਹੀਂ ਯਾਰ ਫੁੱਲ ਟਾਈਟ ਨਹੀਂ ਹੋਣਾ ਕੰਮ, ਜੇ ਫੁੱਲ ਟਾਈਟ ਕਰਨਾ ਤਾਂ ਫਿਰ ਉਹ ਲਫਾਫਾ ਚੜਾ ਲੈਂਦੇ ਉਹਨਾਂ ਟੋਟਾ,
ਓਏ ਹੋ ਜਾਣਾ ਵਾ। ਉੱਥੇ ਲਿਫਾਫਾ ਚੜਾ ਦੀ ਉਹਨਾਂ
ਫੇਰ ਉਹਨਾਂ ਲਫਾਫਾ ਚੜਾਉਂਦੇ ਤੇ ਫੇਰ ਹੀ ਬਣਨੀ।
ਤੇ ਮੈਂ ਕਹਿੰਦਾ ਲਿਫਾਫਾ ਚੜਾਈਏ ਨਾ, ਲਿਫਾਫਾ ਦਈਏ ਵੱਢ ਕੇ
ਇੰਨਾ ਚੜਨਾ ਨਹੀਂ ਨਾ, ਬਾਦਸ਼ਾਹ ਡੇਪਿਆ ਕਰਨਾ ਥੱਲੇ। ਚੱਲ ਇਹਦੇ ਨਾਲ ਭਰ ਜਾਣਾ ਵੇਖ ਲਈ ਹੁਣ ਤੂੰ।
ਨੇ ਭਰਨਾ ਨਹੀਂ। ਓਏ ਉਹਨੂੰ ਘੁੱਟ ਪਾਣੀ ਤੇ ਉੱਥੇ ਸਾਰਾ ਝੂ ਗਿਆ।
ਮਾੜਾ ਜਿਹਾ ਪਾਣੀ ਘੁੱਟ ਕੇ ਰੱਖ
ਓਏ ਏਦਾਂ ਘੁੱਟ ਲਾ ਬੋਰੇ ਨੂੰ, ਏਦਾਂ ਘੁੱਟ ਲਾ।
ਫਿਰ ਦੁਬਾਰਾ ਇਹਨੂੰ ਇਧਰਲੇ ਬੰਨੇ ਪਾੜ ਕੇ ਇਧਰਲੇ ਬੰਨੇ ਚੜਾ ਕੇ ਫਿਰ ਦੋਨਾਂ ਨੂੰ।
ਜਾਂ ਫਿਰ ਇਦਾਂ। ਦੇਰ ਦਾ ਸਾਡਾ ਦਿਨ ਇੱਥੇ ਹੀ ਲੰਘ ਗਿਆ ਮੋਟਰਾਂ ਚਾਲੂ ਕਰਨ ਤੇ। ਨਿੱਕੀ ਜੀ ਸਾਡੀ ਅਣਗਹਿਲੀ ਵੀ ਜਦੋਂ ਹੜ੍ਹ ਆਇਆ ਸੀ ਮੋਟਰਾਂ ਦੇ ਮੂੰਹਾਂ ਗਾੜੀ ਕੁਛ ਨਹੀਂ ਬੱਧਾ। ਹੁਣ ਐਡੇ ਤੰਗ ਹੋਣ ਡਏ ਨਾ, ਅੱਜ ਸਵੇਰ ਦੇ ਇੱਥੇ ਹੀ ਲੱਗੇ ਆ, ਬੜਾ ਕੰਮ ਔਖਾ ਆ। ਤੇ ਠੰਡ ਵੀ ਅੱਜ ਪੂਰੀ, ਲੀੜੇ ਲੂੜੇ ਭਿੱਜ ਗਏ ਸਾਰੇ।
ਚਲੋ ਇੰਨਾ ਵਾ ਵੀ ਸਹੀ ਹੋ ਜੇ, ਬਸ ਇਹੋ ਹੀ ਬੜਾ। ਸਵੇਰ ਦੀ ਜੱਦੋ ਜਹਿਦ ਤੋਂ ਬਿਨਾ ਤੁਸੀਂ ਦੱਸੋ ਹੁਣ ਬਾਦਸ਼ਾਹ ਜੀ ਕੀ ਕੀ ਕੀਤਾ ਆਪਾਂ?
ਇਸ ਗੱਲ ਇਹ ਕੁਦਰਤ ਨੇ ਕੀਤਾ ਜੀ, ਅਸੀਂ ਕੌਣ ਹੁੰਦੇ? ਕੋ ਤੁਹਾਡੇ ਭਰਾਵਾਂ ਦਾ ਸਾਥ ਮਿਲ ਗਿਆ। ਠੰਡੇ ਹੈਗੇ ਤੁਸੀਂ, ਠੰਡੇ ਹੀ ਥਾਂ, ਠੰਡੀਆਂ ਛਾਵਾਂ, ਠੰਡਾ ਹੀ ਸਭ ਕੁਝ ਹੁੰਦਾ ਜੀ।
ਅਸੀਂ ਸਵੇਰ ਦੇ ਅੱਜ ਲੱਗੇ ਆ, ਤਿੰਨ ਜਣੇ ਆ, ਕਦੀ ਪਾਣੀ ਮੋਟਰ ਦੇ ਉਧਰ ਪਾ, ਕਦੀ ਉਧਰ ਪਾ, ਬੋਰ ਜਿਹੜੇ ਸੀ ਸਾਰੇ ਬੰਦ ਸੀ। ਤੇ ਅੱਜ ਇਹ ਵੀਰ ਦੀ ਬਦੌਲਤ, ਕਿਉਂਕਿ ਅਸੀਂ ਥੋੜੇ ਜਿਹਾ ਤੇਜ਼ ਚੱਲਦੇ ਆ, ਵੀ ਕਾਹਲੀ ਚੱਲਦੇ ਆ, ਇਹ ਚੱਲਦਾ ਮੱਠਾ ਜਾਂਦਾ ਹੁੰਦਾ ਵਾ।
ਇਹ ਖੂਹ ਦੀ ਸਫਾਈ ਵੀ ਹੋ ਗਈ।
ਜੇ ਦੋ ਦਿਨ ਪਹਿਲਾਂ ਜੰਪੀਏ ਤੇ ਫੇਰ ਕਿਹੜਾ ਆਪਾਂ ਕੀ ਕਰ ਲੈਣਾ ਸੀ।
ਵੇਖੜਾ ਕਿਲਾ ਜਿੱਤ ਲੈਣਾ ਚਾਹੇ ਫੇਰ ਕੀ ਕਰ ਲੈਣਾ।
ਹਾਂ, ਕੰਮ ਤੇ ਇਹੋ ਕਰਨੇ ਆ।
ਹਾਂ,
ਤੇ ਇਹਨੂੰ ਜਿੰਨਾ ਵੀ ਕਰਨਾ ਸਫਾਈ ਨਾ ਕਰਿਆ ਕਰੋ, ਹੌਸਲੇ ਨਾਲ ਕਰਿਆ ਕਰੋ। ਤੇ ਵਾਕਿਆ ਅੱਜ ਮੰਨ ਗਿਆ ਇਹਨੂੰ ਮੈਂ। ਆ ਸਾਨੂੰ ਪੂਰਾ ਬੋਰ ਦਾ ਹੋ ਗਿਆ ਵੀ ਇਹ ਦੁਬਾਰਾ ਮਸ਼ੀਨ ਲਿਆ ਕੇ ਕਰਨੀ ਪਊਗੀ। ਤੇ ਐ ਵਾਹਿਗੁਰੂ ਦੀ ਕਿਰਪਾ ਹੋ ਗਈ ਹੈ।
ਗਾਲੇ ਪਾਸੇ ਧਾਰ ਦਿਖਾ, ਉਧਰੋਂ ਇਦਾਂ ਦਿਖਾਈ, ਸਿੱਧੀ ਨੀ ਦਿਖਾਈ, ਪਰਲੇ ਪਾਸੇ ਜਾ ਕੇ ਧਾਰ ਦਿਖਾ।
ਤੇ ਬੜਾ ਇਧਰੇ ਪੂਰਾ ਬੋਰ ਪੰਜ ਦੇ ਪੈ ਪੂਰੇ ਹੁਣ ਮਾਰਨ ਡਿਆ ਵੇ ਪ੍ਰੈਸ਼ਰ ਨਾਲ, ਤੇ ਪਾਣੀ ਵੀ ਸਾਫ਼ ਹੋ ਗਿਆ ਤੇ ਵਾਹਿਗੁਰੂ ਦੀ ਕਿਰਪਾ ਨਾਲ।
ਉਹ ਪਰੇ
ਨਹੀਂ ਤੇ ਉਹ ਪਰਲੀ ਮੋਟਰ ਜਿਹੜੀ ਆ ਉਹ ਮਾਰਦੀ ਝਟਕੇ, ਤੇ ਬਚਾਅ ਹੋ ਗਿਆ।
ਹਰ ਚੱਲਦਾ ਹਾਂ।
ਚਲੋ ਜਿਹੜੀਆਂ ਵਾਹਿਗੁਰੂ ਨੇ ਸੇਵਾਵਾਂ, ਇਹ ਜ਼ਿਆਦਾ ਹੀ ਜਿਹੜੀਆਂ ਸੇਵਾ ਕਰਾਈ ਆ।
ਇਹ ਕਹਿੰਦੇ ਇਹ ਕਹਿੰਦੇ ਜਿੱਦਾਂ ਮਰਜ਼ੀ ਕਰਦਾ, ਤੇਰਾ ਆਪਦਾ ਹੀ ਘਰ ਆ, ਨਾ ਮੈਂ ਇੱਥੋਂ ਕਦੀ ਕੁਛ ਲਿਆ ਤੇ ਉਦਾਂ ਹੀ ਥਾਪੀਆਂ ਦੇ ਦਿੰਦੇ ਤੇ ਨਜ਼ਾਰਾ ਹੱਦੋਂ ਵੱਧ ਕਰ ਦਿੰਦੇ ਮੇਰਾ ਜੀ।
ਹਾਂ, ਬੋਰ ਜਿਹੜਾ ਵਾ ਨਾ ਸਭ ਤੋਂ ਸਿਰੇ ਦੇ ਕਰਦਾ, ਜੋ ਮੈਂ ਆਪਦੇ ਦਿਲੋਂ ਆਨਾ, ਕਿਉਂਕਿ ਜੋ ਅਸੀਂ ਬੋਰ ਸ਼ੁਰੂ ਕੀਤੇ ਆ ਪੈਲੀਆਂ ਦੇ ਵਿੱਚ ਕਰਾਉਣੇ, ਇਹ ਵੀਰ ਸਮਰਸੀਬਲ ਸਾਰੇ ਆਪਣੇ ਬੋਰ ਵੀਰ ਨੇ ਪੈਲੀਆਂ ਦੇ ਵਿੱਚ ਕੀਤੇ ਆ,
ਸਮਰਸੀਬਲ ਬੋਰ ਸਭ ਤੋਂ ਪਹਿਲਾਂ, ਇੱਕ ਅੱਧਾ ਬੋਰ ਨਹੀਂ, ਇੱਕ ਸੌ ਕਿੰਨੇ ਬੋਰ ਅਠਾਈ ਉਨੱਤੀ ਬਣਦੇ ਆ ਜਿਹੜੇ ਮੇਰੇ ਕੀਤੇ ਹੋਏ ਆ ਜੀ।
ਜਿਹੜੇ ਸਾਰੇ ਆਪਣੀਆਂ ਪੈਲੀਆਂ ਦੇ ਵਿੱਚ ਵੀਰ ਨੇ ਕੀਤੇ ਆ।
ਹਾਂ,
ਤੇ ਇੱਧਰ ਇਹਨੂੰ ਇਹਨੂੰ ਵੀ ਅੱਜ ਆਪਾਂ ਕੋਈ ਗੁਣੇ ਲਾਇਆ ਵਾ,
ਇਹ ਵਿਹਲੇ ਤੁਰਿਆ ਫਿਰਦਾ ਸੀ ਤੇ ਮੈਂ ਕਿਹਾ ਸਫਾਈ ਕਰ ਦੋ।
ਨਾਲੇ ਲੀੜੇ ਵੀ ਜਿਸ ਕਾਉਣੇ ਕਿੱਦਾਂ ਏ।
ਅੱਗ ਸੇਕਦਾ ਸੀ, ਹੁਣ ਉਹ ਹੁੰਦਾ ਸੇਕਦਾ
ਵੇਲਾ ਸਫਾਈ ਇਹਨੇ ਓਦਾਂ ਕਰਨੀ ਨਹੀਂ ਲਾਲੀ ਪਾ ਨਹੀਂ ਕਰਨੀ ਇਹਨੇ।
ਨਹੀਂ ਕਰ ਦਿੰਦਾ ਬੰਦਾ ਬੁੱਢਾ। ਲਾਲਾ ਲਾਲਾ ਆਹ ਤੈਨੂੰ ਖਵਾ ਦਿੰਦੇ ਚਾਹ ਨਾਲ ਰੋਟੀ, ਕੋਈ ਨਾ ਤੂੰ।
ਹਾਂ,
ਆਹ ਇਹ ਪਰਸੋਂ ਠੋਕਿਆ।
ਚਾਲੂ ਕਰਕੇ ਤੇ ਦੂਜੀਆਂ ਮੋਟਰਾਂ ਤੇ ਮਾਰਦੇ ਗੇੜਾ, ਤੇ ਵੀਰ ਨੂੰ ਚਾਹ ਪਾਣੀ ਛਕਾ ਕੇ ਉੱਥੋਂ ਘਰੋਂ ਤੇ ਫਿਰ ਜਾਂਦੇ ਕਿਸੇ ਬੰਨੇ।